ਅੱਛਾ, ਮਗਰਲੀਆਂ ਸਰਕਾਰਾਂ ਨੇ ਗੁਨਾਹ ਕੀਤਾ, ਉਹਨਾਂ ਨੂੰ ਲੋਕਾਂ ਨੇ ਬਖਸ਼ਿਆ ਨਹੀਂਗਾ, ਉਹਨਾਂ ਨੂੰ ਬਹੁਤ ਵੱਡੀ ਸਜ਼ਾ ਦਿੱਤੀ, ਪਤਾ ਨਹੀਂ ਸ਼ਾਇਦ ਅੱਗੇ ਵੀ ਸਜ਼ਾ ਦੇਣਗੇ। ਪਰ ਇਹਨਾਂ ਨੇ ਤਾਂ ਬਦਲਾਵ ਦਾ ਨਾਅਰਾ ਲਾਇਆ ਸੀ ਨਾ ਕਿ ਅਸੀਂ ਬਦਲਾਅ ਲੈ ਕੇ ਆਵਾਂਗੇ, ਅਸੀਂ ਪੰਜਾਬ ਦੇ ਵਿੱਚ ਗੈਰ ਕਾਨੂੰਨੀ ਮਾਈਨਿੰਗ ਲਾਵਾਂਗੇ। ਔਰ ਇੱਥੇ ਆਣ ਕੇ ਅਰਵਿੰਦ ਕੇਜਰੀਵਾਲ ਦੀ ਪਰਸਨਲ ਗਾਰੰਟੀ ਆ ਇਹ, ਉਸ ਨੇ ਚੋਣਾਂ ਤੋਂ ਪਹਿਲਾਂ ਕਿਹਾ ਕਿ ਪੰਜਾਬ ਦੇ ਵਿੱਚ ਇੱਕ ਗੈਰ ਕਾਨੂੰਨੀ ਮਾਈਨਿੰਗ ਦਾ ਧੰਦਾ ਵੀਹ ਹਜ਼ਾਰ ਕਰੋੜ ਰੁਪਏ ਦਾ ਨੁਕਸਾਨ ਕਰ ਰਿਹਾ ਪੰਜਾਬ ਨੂੰ, ਵੀਹ ਹਜ਼ਾਰ ਕਰੋੜ ਦਾ। ਕਿਉਂਕਿ ਜਦੋਂ ਪੱਤਰਕਾਰਾਂ ਨਾਲ ਗੱਲ ਕਰਦਾ ਸੀ, ਕਹਿੰਦਾ ਸੀ, ਮੈਂ ਆਈਆਰਐਸ ਹਾਂ, मैं कोई भी बात करता हूं, मैं बिना रिसर्च के नहीं करता और मैं रिसर्च के साथ कह रहा हूं कि बीस हजार करोड़ का नजायज माइनिंग का धंधा है। ਔਰ ਜਦੋਂ ਸਾਡੀ ਸਰਕਾਰ ਬਣੇਗੀ, ਨਾਲ ਭਗਵੰਤ ਮਾਨ ਬੈਠਾ ਰਹਿੰਦਾ ਸੀ ਫਿਰ, ਅਸੀਂ ਵੀਹ ਹਜ਼ਾਰ ਕਰੋੜ ਰੁਪਈਆ ਇਸ ਗੈਰ ਕਾਨੂੰਨੀ ਮਾਈਨਿੰਗ ਦਾ ਬੰਦ ਕਰਕੇ ਤੇ ਸਰਕਾਰੀ ਖਜ਼ਾਨੇ ਵਿੱਚ ਪਾਵਾਂਗੇ। ਤੇ ਪਿਛਲੇ ਤਿੰਨ ਸਾਢੇ ਤਿੰਨ ਸਾਲ ਤੋਂ ਮੇਰੇ ਵੀਰੋ, ਅਸਲ ਜਿਹੜੀ ਆਮਦਨ ਆ ਸਰਕਾਰੀ ਖਜ਼ਾਨੇ ਨੂੰ ਮਾਈਨਿੰਗ ਮਹਿਕਮੇ ਤੋਂ ਮਹਿਜ਼ ਢਾਈ ਸੌ ਤਿੰਨ ਸੌ ਕਰੋੜ ਰੁਪਈਆ ਵਾ।